ਨਵੀਂ ਦਿੱਲੀ, 27 ਫਰਵਰੀ 1952। ਗੁਰਬਾਣੀ ਨੂੰ ਉਸ ਦੀ ਆਪਣੀ ਨਿਰਮਲਤਾ ਵਿੱਚ ਪੜ੍ਹਨਾ ਚਾਹੀਦਾ ਹੈ। ਇਹ ਵਾਈਟ ਲਾਈਟ, ਸਫੈਦ ਰੋਸ਼ਨੀ, ਸਾਰਿਆਂ ਰੰਗਾਂ ਦਾ ਜੋੜ ਹੈ। ਜੇਕਰ ਬਾਣੀ ਨੂੰ ਵੇਦਾਂਤ, ਯੋਗ ਜਾਂ ਟੋਲਸਟੋਈ ਦੇ ਵਿਚਾਰਾਂ ਦੇ ਨੁਕਤੇ ਤੋਂ ਪੜ੍ਹੋਗੇ ਤਾਂ ਬਾਣੀ ਉਹਨਾਂ ਖਿਆਲਾਂ ਦਾ ਹੀ ਮਜਮੂਆ ਜਾਪੇਗੀ। ਕਈ ਵਾਰ ਕਿਸੇ ਸ਼ਬਦ ਵਿੱਚ ਗੁਰੂ ਸਾਹਿਬਾਂ ਨੇ ਨਿਰੋਲ ਗੁਰਮਤਿ ਵੀ ਦੱਸ ਦਿੱਤੀ ਹੈ। ਹਰ ਇਨਸਾਨ ਦਾ ਸੁਭਾਅ ਵੱਖਰਾ ਹੈ ਤੇ ਹਰ ਕਿਸਮ ਦੀ ਸੁਭਾਅ ਵਾਲੇ ਦੀ ਸੁਰਤ ਦੀ ਹਾਲਤ ਵੀ ਹਰ ਰੋਜ਼ ਇੱਕੋ ਜਿਹੀ ਨਹੀਂ ਰਹਿੰਦੀ। ਕਦੇ ਚੜਾਓ ਹੁੰਦਾ ਹੈ, ਕਦੇ ਉਤਰਾਓ, ਕਦੇ ਕੋਈ ਗੁਣ ਪ੍ਰਧਾਨ ਹੁੰਦਾ ਹੈ ਤੇ ਕਦੇ ਕੋਈ। ਇਸ ਵਾਸਤੇ ਗੁਰੂ ਸਾਹਿਬ ਨੇ ਕਈ ਕਿਸਮ ਦੇ ਸ਼ਬਦ ਰਚੇ ਹਨ। ਮੁਖ਼ਤਲਿਫ ਸੁਭਾਅ ਤੇ ਸੁਰਤ ਦੀਆਂ ਜੁਦਾ ਜੁਦਾ ਹਾਲਤਾਂ ਨੂੰ ਆਪਣੀ ਸਿੱਖਿਆ ਨਾਲ ਮਦਦ ਦੇਣ ਵਾਸਤੇ। ਮੇਰਾ ਤਾਂ ਸਭ ਨੂੰ ਇਹੀ ਮੈਸੇਜ, ਸੁਨੇਹਾ ਹੈ ਕਿ ਸਦਾ ਇਸ ਲੋਚ ਵਿੱਚ ਰਹੋ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਸ ਤੁਕ ਵਿੱਚ ਜ਼ੋਰ ਚਾਉ ਇਹੋ ਤੇ ਹੈ। ਮੈਂ ਜੋ ਲਿਖਿਆ ਹੈ ਉਹ ਅੱਖਰ ਅੱਖਰ ਗੁਰਬਾਣੀ ਤੇ ਆਧਾਰ ਤੇ ਹੈ। ਸਿਰਫ ਦੱਸਣ ਦਾ ਤਰੀਕਾ ਜੁਦਾ ਹੈ। ਦਰਬਾਰ ਸਾਹਿਬ ਸ੍ਰੀ ਹਰਿਮੰਦਰ ਵਿੱਚ ਸ਼ਬਦ ਗੁਰੂ ਗੁਰੂ ਸਾਹਿਬਾਨ ਹੀ ਸਥਾਪਿਤ ਕੀਤੇ, ਉਹ ਅੱਜ ਤੱਕ ਕਾਇਮ ਹਨ। ਇਹ ਸਿਰਫ ਡਿਵਾਈਨ ਪਰਸਨ, ਰੂਹਾਨੀ ਪੁਰਸ਼ ਹੀ ਕਰ ਸਕਦਾ ਹੈ। ਹਰ ਇੱਕ ਮਜ਼੍ਹਬ ਦੇ ਤਿੰਨ ਹਿੱਸੇ ਹੁੰਦੇ ਆ। ਪਹਿਲਾ ਰੂਹਾਨੀਅਤ, ਦੂਜਾ ਚਾਲ ਚੱਲਣ, ਤੀਜਾ ਰਹੁ ਰੀਤੀ ਪੂਜਾ ਦੇ ਤਰੀਕੇ। ਰਹੁ ਰੀਤੀ ਆਖਰੀ ਚੀਜ਼ ਹੁੰਦੀ ਹੈ। ਅਸਾਂ ਸਿੱਖਾਂ ਵਿੱਚ ਰਹੁ ਰੀਤੀ ਪੂਜਾ ਪ੍ਰਤਿਸ਼ਠਾ ਹੀ ਰਹਿ ਗਈ ਹੈ। ਸਾਨੂੰ ਆਪਣੇ ਵਿੱਚ ਰੂਹਾਨੀਅਤ ਫਿਰ ਲਿਆਵਣ ਦੀ ਲੋੜ ਹੈ। Waheguru ਜੀ ਕਾ Khalsa, waheguru ਜੀ ਕੀ ਫਤਿਹ।